ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ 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 ਹਾਏ। ਪੰਜਾਬ ਸਰਕਾਰ ਹਾਏ ਹਾਏ, ਹਾਏ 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 ਹਾਏ। ਸਬ ਕਮੇਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਬ ਕਮੇਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ ਹਾਏ।
ਕੀ ਨਾਮ ਹੈ ਆਪਣਾ?
ਹਾਂਜੀ, ਮੇਰਾ ਨਾਮ ਬੂਟਾ ਸਿੰਘ ਮਾਨ ਜੀ।
ਅੱਜ ਧਰਨਾ ਲਗਾ ਰੱਖਿਆ ਤੁਸੀਂ, ਪ੍ਰਦਰਸ਼ਨ ਕਰ ਰਹੇ ਹੋ, ਕੀ ਕਰ ਰਹੇ ਹੋ?
ਹਾਂਜੀ ਸਰ, ਇਹ ਪੋਸਟਰ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ ਮੈਰੀਟੋਰੀਅਸ ਸਕੂਲਾਂ ਦੇ ਜਿਹੜੇ ਲੈਕਚਰਾਰ, ਡੀਪੀਜ਼ ਤੇ ਕੰਪਿਊਟਰ ਟੀਚਰ ਨੇ, ਜਿਨ੍ਹਾਂ ਦੀ ਗਿਣਤੀ ਤਕਰੀਬਨ ਤਿੰਨ ਸੌ ਗਿਆਰਾਂ ਦੇ ਕਰੀਬ ਬਣਦੀ ਆ, ਉਸ ਦੇ ਸੰਬੰਧ ਵਿੱਚ ਆ। ਪਿਛਲੇ ਸਮੇਂ ਦੇ ਵਿੱਚ ਸੰਘਰਸ਼ ਦੇ ਵਿੱਚ ਜੋ ਅਸੀਂ ਮੀਟਿੰਗਾਂ ਲਈਆਂ, ਉਹਨਾਂ ਨੂੰ ਬੂਰ ਪੈਂਦਾ ਨਜ਼ਰ ਨਹੀਂ ਆ ਰਿਹਾ। ਮੀਟਿੰਗਾਂ ਦੀ ਮਿਤੀ ਜਿਹੜੀ ਸਰਕਾਰ ਦੇ ਵੱਲੋਂ ਜਿਹੜੀ ਕੈਬਨਿਟ ਸਬ ਕਮੇਟੀ ਬਣਾਈ ਗਈ ਆ, ਉਹ ਬਾਰ-ਬਾਰ ਜਿਹੜੀ ਮੀਟਿੰਗਾਂ ਦੀ ਮਿਤੀ ਅੱਗੇ ਪਾ ਰਹੀ ਆ। ਉਸ ਦੇ ਰੋਸ ਦੇ ਵਜੋਂ ਅਸੀਂ ਲੋਕਾਂ ਨੂੰ ਜਿਹੜਾ ਹੈਗਾ ਇਹ ਦੱਸ ਰਹੇ ਹਾਂ, ਆਪਣਾ ਦੁੱਖ ਪੋਸਟਰ ਪ੍ਰਦਰਸ਼ਨ ਕਰ ਰਹੇ ਹੈਗੇ ਵੀ ਬਾਰ-ਬਾਰ ਮੀਟਿੰਗਾਂ ਨੂੰ ਅੱਗੇ ਕਿਉਂ ਪਾਇਆ ਜਾ ਰਿਹਾ ਤੇ ਇਹਨਾਂ ਅਧਿਆਪਕਾਂ ਨੂੰ ਹੈਗਾ ਜਿਹੜਾ ਮੈਰੀਟੋਰੀਅਸ ਸਕੂਲਾਂ ਦੇ ਨੂੰ ਸਿੱਖਿਆ ਵਿਭਾਗ ਦੇ ਵਿੱਚ ਰੈਗੂਲਰ ਕਿਉਂ ਨਹੀਂ ਕੀਤਾ ਜਾ ਰਿਹਾ।
ਕੀ ਨਾਮ ਹੈ ਜੀ ਆਪਣਾ?
ਡਾਕਟਰ ਟੀਨਾ।
ਮੈਮ, ਅੱਜ ਪ੍ਰਦਰਸ਼ਨ ਕਰ ਰਹੇ ਹੋ, ਕੀ ਕਰ ਰਹੇ ਹੋ?
ਐਕਚੁਅਲੀ ਸਰਕਾਰ ਵੱਲੋਂ ਸਾਨੂੰ ਸਤਾਰਾਂ ਦਸੰਬਰ ਨੂੰ ਮੀਟਿੰਗ ਦਿੱਤੀ ਗਈ ਸੀ, ਸਬ ਕਮੇਟੀ ਦੀ ਮੀਟਿੰਗ ਦਿੱਤੀ ਗਈ ਸੀ, ਜਿਹਨੂੰ ਇਹਨਾਂ ਨੇ ਅੱਗੇ ਪਾ ਕੇ ਛੱਬੀ ਦਸੰਬਰ ਦਾ ਕਰ ਦਿੱਤਾ। ਫਿਰ ਛੱਬੀ ਦਸੰਬਰ ਦੀ ਮੀਟਿੰਗ ਇਹਨਾਂ ਨੇ ਅੱਗੇ ਪਾ ਕੇ ਚੜ੍ਹਦੇ ਸਾਲ ਵਿੱਚ ਅੱਠ ਜਨਵਰੀ ਦੀ ਰੱਖ ਦਿੱਤੀ। ਇਹ ਸਾਨੂੰ ਬਾਰ-ਬਾਰ ਸਬ ਕਮੇਟੀ ਦੀ ਮੀਟਿੰਗਸ ਦੇ ਦੇ ਕੇ ਅੱਗੇ ਅੱਗੇ ਪਾ ਰਹੇ ਨੇ ਔਰ ਸਾਡੀ ਗੱਲਾਂ ਦੇ ਉੱਤੇ ਕੋਈ ਵੀ ਗੌਰ ਨਹੀਂ ਕਰ ਰਹੇ। ਇਸ ਦੇ ਕਰਕੇ ਆਪਾਂ ਸਾਰਿਆਂ ਨੂੰ ਅੱਜ ਇੱਥੇ ਇਕੱਠਾ ਹੋਣਾ ਪਿਆ ਹੈ ਤੇ ਪੋਸਟਰ ਪ੍ਰੈਜੈਂਟੇਸ਼ਨ ਰੱਖਣੀ ਪਈ ਹੈ।
ਕੀ ਨਾਮ ਹੈ ਜੀ ਆਪਣਾ?
हाँ, ਮੇਰਾ ਨਾਮ ਰਾਕੇਸ਼ ਕੁਮਾਰ ਹੈ।
ਕੀ ਕਰਨਾ ਅੱਜ ਪ੍ਰਦਰਸ਼ਨ ਦਾ?
ਅ, ਅ, ਸਰਕਾਰ ਵੱਲੋਂ ਸਾਨੂੰ ਸਮੇਂ-ਸਮੇਂ ਤੇ ਲਾਰੇ ਲਾਏ ਗਏ ਨੇ। ਅ, ਜਿਵੇਂ ਕਿ ਮੈਡਮ ਨੇ ਦੱਸਿਆ ਕਿ ਸਭ ਤੋਂ ਪਹਿਲਾਂ ਸਾਨੂੰ ਅ, ਸਬ ਕਮੇਟੀ ਦੀ ਮੀਟਿੰਗ ਮਿਲੀ ਸੀ ਸਤਾਰਾਂ ਦਸੰਬਰ ਦੀ, ਤੇ ਇਸ ਲਾਰੇ ਵਾਲੀ ਸਰਕਾਰ ਨੇ ਇਸ ਮੀਟਿੰਗ ਨੂੰ ਅ, ਸਤਾਰਾਂ ਤੋਂ ਬਾਅਦ ਛੱਬੀ ਦੀ ਕਰ ਦਿੱਤਾ ਗਿਆ ਦਸੰਬਰ ਦੀ। ਹੁਣ ਇਸ ਤੋਂ ਬਾਅਦ ਇਹ ਮੀਟਿੰਗ ਰੱਖੀ ਗਈ ਹੈ ਅੱਠ ਇੱਕ ਦੋ ਹਜ਼ਾਰ ਪੱਚੀ ਦੀ। ਤਾਂ ਇਸ ਤਰ੍ਹਾਂ ਦਾ ਵਤੀਰਾ ਸਰਕਾਰ ਦੇ ਲਈ ਬਹੁਤ ਹੀ ਖਰਾਬ ਵਤੀਰਾ ਹੈ, ਬਹੁਤ ਹੀ ਮਾੜਾ ਵਤੀਰਾ ਹੈ, ਕਿਉਂਕਿ ਇਹ ਸਾਡੀਆਂ ਗੱਲਾਂ ਬਿਲਕੁਲ ਵੀ ਨਹੀਂ ਸੁਣ ਰਹੀ ਹੈ ਪੰਜਾਬ ਸਰਕਾਰ। ਸਾਡੀ ਮੰਗ ਇਹ ਹੈ ਕਿ ਇਹਨਾਂ ਸਕੂਲ, ਮੈਰੀਟੋਰੀਅਸ ਸਕੂਲਾਂ ਨੂੰ ਸਿੱਖਿਆ ਵਿਭਾਗ ਦੇ ਵਿੱਚ ਜਲਦੀ ਤੋਂ ਜਲਦੀ ਰੈਗੂਲਰ ਕੀਤਾ ਜਾਵੇ।